ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਗੰਮੀ ਵਿਚਾਰ, ਉਹ ਵੀ ਹੁਣ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ। ਸਾਹਿਬ ਕਹਿੰਦੇ ਨੇ ਕਿ ਮਨੁੱਖ ਹੁਣ ਪਵਿੱਤਰ ਕਿਵੇਂ ਹੋਵੇਗਾ? ਜਿਹੜੇ ਸਾਜ਼ੋ ਸਮਾਨ, ਤੌਰ ਤਰੀਕੇ ਅਪਣਾਏ ਜਾਂਦੇ ਨੇ, ਮਹਾਰਾਜ ਕਹਿੰਦੇ ਨੇ ਇਹਦੇ ਨਾਲ ਗੱਲ ਨਹੀਂ ਬਣੇਗੀ। ਝੂਠ ਨਾ ਰਾਗੀ, ਝੂਠ ਨਾ ਵੇਦੀ, ਝੂਠ ਨਾ ਚੰਦ ਸੂਰਜ ਕੀ ਭੇਦੀ। ਝੂਠ ਨਾ ਅੰਨੀ, ਝੂਠ ਨਾ ਨਾਈ, ਝੂਠ ਨਾ ਮੀਂਹ ਵਰੀਏ ਸਭ ਥਾਈ। ਝੂਠ ਨਾ ਧਰਤੀ, ਝੂਠ ਨਾ ਪਾਣੀ, ਝੂਠ ਨਾ ਪੌਣੇ ਮਾਹਿ ਸਮਾਣੀ। ਨਾਨਕ ਨਿਗੁਰਿਆਂ ਗੁਣ ਨਾਹੀ ਕੋਏ, ਮੂੰਹ ਫੇਰੀਏ ਮੂੰਹ ਝੂਠਾ ਹੋਏ। ਝੂਠ ਨਾ ਰਾਗੀ, ਰਾਗ ਗਾਣ ਨਾਲ ਝੂਠ ਨਹੀਂ ਲਹਿੰਦੀ, ਕਤਈ ਨਹੀਂ ਲਹਿੰਦੀ। ਇੱਥੇ ਤਾਨਸੇਨ ਜੈਸੇ ਵੀ ਮੈਲੇ ਹੀ ਰਹੇ ਮਨ ਦੇ। ਤਾਨਸੇਨ ਸਵਾਮੀ ਹਰੀਦਾਸ ਦਾ ਚੇਲਾ ਸੀ, ਹਿੰਦੂ ਸੀ, ਤੇ ਅਕਬਰ ਦੇ ਦਬਦਬਾ ਹੇਠ ਆ ਕੇ ਇਹਨੇ ਦੀਨ ਇਲਾਹੀ ਕਬੂਲ ਕਰ ਲਿਆ ਤੇ ਅਕਬਰ ਨੇ ਇਹਦਾ ਨਾਂ ਤਾਨਸੇਨ ਰੱਖ ਛੱਡਿਆ। ਮੁਸਲਮਾਨ ਬਣ ਗਿਆ ਸੀ ਤੇ ਦਬਿਆ ਹੀ ਰਿਹਾ। ਕੀ ਹੋਇਆ ਜੇ ਇਤਨਾ ਚੋਟੀ ਦਾ ਰਾਗੀ ਸੀ? ਕਹਿੰਦੇ ਨੇ ਉਹ ਮੇਘ ਮਲ੍ਹਾਰ ਗਾਂਦਾ ਸੀ ਤੇ ਬਰਖਾ ਹੋ ਜਾਂਦੀ ਸੀ, ਉਹ ਬਸੰਤ ਬਹਾਰ ਗਾਂਦਾ ਸੀ ਤੇ ਦਰਖਤ ਸੁੱਕੇ ਹਰੇ ਹੋ ਜਾਂਦੇ ਸਨ। ਇਸ ਤਰ੍ਹਾਂ ਦੀ ਉਸ ਦੇ ਨਾਲ ਕਹਾਣੀਆਂ ਨੇ। ਉਹ ਦੀਪਕ ਗਾਉਂਦਾ ਸੀ ਤੇ ਬੁਝਿਆ ਹੋਇਆ ਦੀਵਾ ਜਲ ਜਾਂਦਾ ਸੀ। ਇਸ ਤਰ੍ਹਾਂ ਦੀ ਸੰਗੀਤ ਦੀ ਦੁਨੀਆ 'ਚ ਚਰਚਾ ਹੈ। ਪਰ ਕੀ ਹੋਇਆ? ਰਾਗ ਦਾ ਧਨੀ ਸੀ, ਸਵਰ ਦਾ ਪੰਡਿਤ ਸੀ, ਸਵਰ ਦਾ ਉਸ ਨੂੰ ਬਹੁਤ ਵੱਡਾ ਗਿਆਨ, ਲੇਕਿਨ ਕੋਈ ਸੁੱਚਾ ਹੋ ਗਿਆ, ਕੋਈ ਬ੍ਰਹਮ ਗਿਆਨੀ ਬਣ ਗਿਆ, ਕੋਈ ਸੰਤ ਬਣ ਗਿਆ, ਕੋਈ ਰੱਬ ਦੇ ਨੇੜੇ ਹੋ ਗਿਆ? ਹਿੰਦੁਸਤਾਨ ਦੇ ਇਸ ਵਕਤ ਚੋਟੀ ਦੇ ਸੰਗੀਤਕਾਰ ਮੌਜੂਦ ਨੇ। ਸਿਤਾਰ ਦੀ ਦੁਨੀਆ ਵਿੱਚ ਰਵੀ ਸ਼ੰਕਰ ਦਾ ਕੋਈ ਮੁਕਾਬਲਾ ਨਹੀਂ। ਸ਼ਹਿਨਾਈ ਦੀ ਦੁਨੀਆ ਵਿੱਚ ਬਿਸਮਿੱਲੇ ਖਾਂ ਦੇ ਨਾਲ ਕੋਈ ਬੰਦਾ ਬਿਠਾਇਆ ਨਹੀਂ ਜਾ ਸਕਦਾ। ਤਬਲੇ ਦੀ ਦੁਨੀਆ ਦੇ ਸ਼ਿਖਰ ਤੇ ਪਹੁੰਚਿਆ ਇਸ ਵਕਤ ਅੱਲਾ ਰੱਖਾ। ਤੇ ਜਦ ਵਜਾਂਦੇ ਨੇ ਇਹ ਸ਼ਹਿਨਾਈ ਤੇ ਤਬਲਾ ਤੇ ਸਿਤਾਰ, ਲੋਕੀ ਦੰਗ ਰਹਿ ਜਾਂਦੇ ਨੇ, ਬਿਸਮਾਦ ਹੋ ਜਾਂਦੇ ਨੇ। ਤੇ ਇਹਨਾਂ ਦੀ ਜ਼ਿੰਦਗੀ ਕਦੀ ਨੇੜਿਓਂ ਦੇਖਣਾ, ਕੋਈ ਸੰਤ ਤੇ ਭਗਤ ਵਾਲੀ ਜ਼ਿੰਦਗੀ ਹੈ? ਐਵੇਂ ਨਿੰਦਾ ਹੋ ਜਾਏਗੀ, ਇੱਕ ਆਮ ਸੰਸਾਰੀ ਤੋਂ ਵੀ ਥੱਲੇ ਦੀ ਗੱਲ ਹੈ, ਕੁਝ ਵੀ ਨਹੀਂ। ਚੋਟੀ ਦੇ ਰਾਗੀ ਨੇ, ਚੋਟੀ ਦੇ ਸੰਗੀਤਕਾਰ ਨੇ। ਫਿਰ ਗਾਇਕ ਜੋ ਆਪਣੇ ਕੰਠ ਤੋਂ ਰਾਗ ਨੂੰ ਪ੍ਰਗਟ ਕਰਦੇ ਨੇ, ਹਿੰਦੁਸਤਾਨ ਵਿੱਚ ਇਸ ਤਰ੍ਹਾਂ ਦੇ ਚੋਟੀ ਦੇ ਤਮਾਮ ਗਾਇਕ ਕਰੀਬਨ ਕਰੀਬਨ ਫਿਲਮਾਂ 'ਚ ਪਹੁੰਚ ਚੁੱਕੇ ਨੇ, ਫਿਲਮ ਲਾਈਨ ਵਿੱਚ। ਉਹ ਸੰਤ ਹੋ ਗਏ।